ਅੱਜ ਬਰਾਤ ਹੈ।
ਮੇਰਾ ਨਾਮ ਸਤਨਾਮ ਸਿੰਘ ਜੀ, ਪਿੰਡ ਮੇਰਾ ਸਾਰਚੂੜਿਆ ਜੀ।
ਹਾਂਜੀ।
ਆਪਾਂ ਜੱਦੀ ਪਰਿਵਾਰ ਤੋਂ ਪਹਿਲਾਂ ਹਵਾਈ ਅੱਡਾ ਦੇ ਊਠਾਂ ਤੇ ਆਉਂਦੇ ਰਹੇ ਜੀ, ਤੇ ਹੁਣ ਗੱਡੀਆਂ ਚੱਲ ਪਈਆਂ ਜੀ, ਉਹਨਾਂ ਨੂੰ ਸ਼ੌਂਕ ਫੇਰ ਜਾਪਿਆ, ਹਾਥੀਆਂ ਊਠਾਂ ਤੇ ਆਉਣ ਲੱਗ ਪਏ ਜੀ ਆਪਾਂ।
ਮੇਰਾ ਨਾਮ ਹੈਪੀ ਪੱਤੂ ਹੈ ਜੀ, ਸ਼ਹਿਰ ਬਟਾਲਾ। ਹਾਂਜੀ, ਇਹ ਮੇਰੇ ਚਾਚੇ ਦਾ ਬੇਟਾ ਹੈ ਜੀ।
ਹਾਂਜੀ।
ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ ਊਠਾਂ ਤੇ, ਮਤਲਬ ਸਾਡਾ ਸੱਭਿਆਚਾਰ ਕੀ ਵੀ ਇਦਾਂ ਹੀ ਆਉਣਾ ਹੀ ਆਉਣਾ ਜੀ।
ਅੱਛਾ। ਅੱਜ ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਤੁਹਾਡਾ?
ਰਾਜ ਕੁਮਾਰ ਜੀ।
ਹਾਂਜੀ।
ਪਿੰਡ ਸਾਰਚੂਰ।
ਹਾਂਜੀ।
ਮੇਰੇ ਬੇਟੇ ਦਾ ਵਿਆਹ ਸੀ ਤੇ ਮੈਂ ਪਹਿਲੀ ਵਾਰੀ ਮੈਂ ਕਿਹਾ ਵੀ ਮੈਨੂੰ ਸ਼ੌਂਕ ਆ, ਸ਼ੌਂਕ ਕਰਨਾ ਮੈਂ ਪੂਰਾ ਵੀ ਹਾਥੀਆਂ ਤੇ ਊਠਾਂ ਤੇ ਬਰਾਤ ਖੜਨੀ।
ਹਾਂਜੀ। ਬੇਟੇ ਦਾ ਕੀ ਨਾਮ ਆ?
ਹਾਂਜੀ।
ਬੇਟੇ ਦਾ ਕੀ ਨਾਮ ਆ?
ਇਹ ਬੇਟੇ ਦਾ ਸਤਨਾਮ ਸਿੰਘ।
ਹਾਂਜੀ।
ਮੇਰਾ ਨਾਮ ਹੈਪੀ ਪੱਤੂ ਹੈ ਜੀ, ਸ਼ਹਿਰ ਬਟਾਲਾ। ਹਾਂਜੀ, ਇਹ ਮੇਰੇ ਚਾਚੇ ਦਾ ਬੇਟਾ ਹੈ ਜੀ।
ਹਾਂਜੀ।
ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ ਊਠਾਂ ਤੇ, ਮਤਲਬ ਸਾਡਾ ਸੱਭਿਆਚਾਰ ਕੀ ਵੀ ਇਦਾਂ ਹੀ ਆਉਣਾ ਹੀ ਆਉਣਾ ਜੀ।
ਅੱਛਾ।
ਤੇ ਬੜੀ ਖੁਸ਼ੀ ਹੋਈ ਹੈ ਜੀ, ਜਿਹੜਾ ਆਪਣਾ ਹੀ ਪੁਰਾ- ਪੁਰਾ- ਪੁਰਾਣਾ ਕਲਚਰ ਜਿਹੜਾ ਅਸੀਂ ਫੇਰ ਦੁਬਾਰਾ ਚਾਲੂ ਕੀਤਾ, ਇਹ ਸਾਡਾ ਮਹਾਰਾਜਿਆਂ ਤੋਂ ਸਾਂਝੀ ਬਰਾਦਰੀ।
ਅੱਜ ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਤੁਹਾਡਾ?
ਰਾਜ ਕੁਮਾਰ ਜੀ।
ਹਾਂਜੀ।
ਪਿੰਡ ਸਾਰਚੂਰ।
ਹਾਂਜੀ।
ਮੇਰੇ ਬੇਟੇ ਦਾ ਵਿਆਹ ਸੀ ਤੇ ਮੈਂ ਪਹਿਲੀ ਵਾਰੀ ਮੈਂ ਕਿਹਾ ਵੀ ਮੈਨੂੰ ਸ਼ੌਂਕ ਆ, ਸ਼ੌਂਕ ਕਰਨਾ ਮੈਂ ਪੂਰਾ ਵੀ ਹਾਥੀਆਂ ਤੇ ਊਠਾਂ ਤੇ ਬਰਾਤ ਖੜਨੀ।
ਹਾਂਜੀ। ਬੇਟੇ ਦਾ ਕੀ ਨਾਮ ਆ?
ਹਾਂਜੀ।
ਬੇਟੇ ਦਾ ਕੀ ਨਾਮ ਆ?
ਇਹ ਬੇਟੇ ਦਾ ਸਤਨਾਮ ਸਿੰਘ।
ਹਾਂਜੀ।
ਹਾਂਜੀ।
ਅੱਜ ਬਰਾਤ ਹੈ।
ਮੇਰਾ ਨਾਮ ਸਤਨਾਮ ਸਿੰਘ ਜੀ, ਪਿੰਡ ਮੇਰਾ ਸਾਰਚੂੜਿਆ ਜੀ।
ਹਾਂਜੀ।
ਆਪਾਂ ਜੱਦੀ ਪਰਿਵਾਰ ਤੋਂ ਪਹਿਲਾਂ ਹਵਾਈ ਅੱਡਾ ਦੇ ਊਠਾਂ ਤੇ ਆਉਂਦੇ ਰਹੇ ਜੀ, ਤੇ ਹੁਣ ਗੱਡੀਆਂ ਚੱਲ ਪਈਆਂ ਜੀ, ਉਹਨਾਂ ਨੂੰ ਸ਼ੌਂਕ ਫੇਰ ਜਾਪਿਆ, ਹਾਥੀਆਂ ਊਠਾਂ ਤੇ ਆਉਣ ਲੱਗ ਪਏ ਜੀ ਆਪਾਂ।
ਅੱਜ ਕਿਵੇਂ ਦਾ
ਸ਼ੌਂਕ ਪੂਰਾ ਕਰਦੇ ਆ।
ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ ਹੋ ਰਿਹਾ ਜੀ।
ਵਿਲੱਖਣ? ਹਾਂਜੀ।
ਹਾਂਜੀ ਹਾਂਜੀ ਨਾਲੇ ਪਿੰਡ ਛੀਨਾ ਛੀਨਾ ਕਰਮ ਸਿੰਘ ਛੀਨਾ ਆਏ ਆ ਜੀ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਮੇਰਾ ਸਾਰਚੂਰ ਹੈ ਜੀ। ਬਹੁਤ ਬਹੁਤ ਵਧੀਆ, ਮੈਨੂੰ ਅੱਜ ਖੁਸ਼ੀ ਹੈ, ਮੈਂ ਆਪਣੀ ਬਰਾਤ ਊਠਾਂ ਤੇ ਲੈ ਕੇ ਆਇਆ। ਪਹਿਲਾਂ ਗੱਡੀਆਂ ਚੱਲਦੀਆਂ ਰਹੀਆਂ, ਪਹਿਲਾਂ ਸਾਡਾ ਰਿਵਾਜ ਹੀ ਪਹਿਲਾਂ ਚੱਲਦਾ ਰਿਹਾ ਜੀ, ਮਹਾਰਾਜ ਮਹਾਰਾਜ ਜੀ ਦੇ।
ਹਾਂ।
ਠੀਕ ਹੈ ਜੀ, ਆਉਂਦੇ ਰਹੇ ਆ ਜੀ। ਪਹਿਲਾਂ ਗੱਡੀਆਂ ਚੱਲ ਪਈਆਂ ਹੁਣ ਜੀ, ਹੁਣ ਆਪਾਂ ਫੇਰ ਆਪਣਾ ਪੁਰਾਣਾ ਰਿਵਾਜ ਊਠਾਂ ਤੇ ਹਾਥੀਆਂ ਤੇ ਆਏ ਆ ਜੀ।
ਠੀਕ ਹੈ। ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਅੱਜ ਬਰਾਤ ਹੈ।
ਮੇਰਾ ਨਾਮ ਸਤਨਾਮ ਸਿੰਘ ਜੀ, ਪਿੰਡ ਮੇਰਾ ਸਾਰਚੂੜਿਆ ਜੀ।
ਹਾਂਜੀ।
ਆਪਾਂ ਜੱਦੀ ਪਰਿਵਾਰ ਤੋਂ ਪਹਿਲਾਂ ਹਵਾਈ ਅੱਡਾ ਦੇ ਊਠਾਂ ਤੇ ਆਉਂਦੇ ਰਹੇ ਜੀ, ਤੇ ਹੁਣ ਗੱਡੀਆਂ ਚੱਲ ਪਈਆਂ ਜੀ, ਉਹਨਾਂ ਨੂੰ ਸ਼ੌਂਕ ਫੇਰ ਜਾਪਿਆ, ਹਾਥੀਆਂ ਊਠਾਂ ਤੇ ਆਉਣ ਲੱਗ ਪਏ ਜੀ ਆਪਾਂ।
ਮੇਰਾ ਨਾਮ ਹੈਪੀ ਪੱਤੂ ਹੈ ਜੀ, ਸ਼ਹਿਰ ਬਟਾਲਾ। ਹਾਂਜੀ, ਇਹ ਮੇਰੇ ਚਾਚੇ ਦਾ ਬੇਟਾ ਹੈ ਜੀ।
ਹਾਂਜੀ।
ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ ਊਠਾਂ ਤੇ, ਮਤਲਬ ਸਾਡਾ ਸੱਭਿਆਚਾਰ ਕੀ ਵੀ ਇਦਾਂ ਹੀ ਆਉਣਾ ਹੀ ਆਉਣਾ ਜੀ।
ਅੱਛਾ।
ਅੱਜ ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਤੁਹਾਡਾ?
ਰਾਜ ਕੁਮਾਰ ਜੀ, ਪਿੰਡ ਸਾਰਚੂਰ।
ਹਾਂਜੀ। ਹਾਂਜੀ।
ਮੇਰੇ ਬੇਟੇ ਦਾ ਵਿਆਹ ਸੀ ਤੇ ਮੈਂ ਪਹਿਲੀ ਵਾਰੀ ਮੈਂ ਕਿਹਾ ਵੀ ਮੈਨੂੰ ਸ਼ੌਂਕ ਆ, ਸ਼ੌਂਕ ਕਰਨਾ ਨਾ ਪੂਰਾ ਵੀ ਹਾਥੀਆਂ ਤੇ ਤੇ ਊਠਾਂ ਤੇ ਬਰਾਤ ਖੜਨੀ।
ਹਾਂਜੀ। ਬੇਟੇ ਦਾ ਕੀ ਨਾਮ ਆ?
ਹਾਂਜੀ, ਤੇ ਬੇਟੇ ਦਾ ਸਤਨਾਮ ਸਿੰਘ।
ਬੇਟੇ ਦਾ ਕੀ ਨਾਮ ਆ? ਹਾਂਜੀ। ਚਾਹੋਗੇ?
ਮੇਰਾ ਨਾਮ ਹੈਪੀ ਪੱਤੂ ਹੈ ਜੀ, ਸ਼ਹਿਰ ਬਟਾ।
ਹਾਂਜੀ।
ਹਾਂਜੀ, ਇਹ ਮੇਰੇ ਚਾਚੇ ਦਾ ਬੇਟਾ ਹੈ ਜੀ।
ਹਾਂਜੀ।
ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ ਊਠਾਂ ਤੇ, ਮਤਲਬ ਸਾਡਾ ਸੱਭਿਆਚਾਰ ਹੀ ਵੀ ਐਦਾਂ ਹੀ ਆਉਣਾ ਹੀ ਆਉਣਾ ਜੀ।
ਅੱਛਾ।
ਤੇ ਬੜੀ ਖੁਸ਼ੀ ਹੋਈ ਹੈ ਜੀ ਜਿਹੜਾ ਆਪਣਾ ਹੀ ਪੁਰਾਣਾ ਪੁਰਾਣਾ ਕਲਚਰ ਜਿਹੜਾ ਅਸੀਂ ਫੇਰ ਦੁਬਾਰਾ ਚਾਲੂ ਕੀਤਾ। ਇਹ ਸਾਡਾ ਮਹਾਰਾਜਿਆਂ ਤੋਂ ਸਾਂਝੀ ਬਰਾਦਰੀ ਤੋਂ।
ਅੱਜ ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਤੁਹਾਡਾ?
ਰਾਜ ਕੁਮਾਰ ਜੀ, ਪਿੰਡ ਸਾਰਚੂਰ।
ਹਾਂਜੀ। ਹਾਂਜੀ।
ਮੇਰੇ ਬੇਟੇ ਦਾ ਵਿਆਹ ਸੀ ਤੇ ਮੈਂ ਪਹਿਲੀ ਵਾਰੀ ਮੈਂ ਕਿਹਾ ਵੀ ਮੈਨੂੰ ਸ਼ੌਂਕ ਆ, ਸ਼ੌਂਕ ਕਰਨਾ ਨਾ ਪੂਰਾ ਵੀ ਹਾਥੀਆਂ ਤੇ ਤੇ ਊਠਾਂ ਤੇ ਬਰਾਤ ਖੜਨੀ।
ਹਾਂਜੀ। ਬੇਟੇ ਦਾ ਕੀ ਨਾਮ ਆ?
ਹਾਂਜੀ, ਤੇ ਬੇਟੇ ਦਾ ਸਤਨਾਮ ਸਿੰਘ।
ਬੇਟੇ ਦਾ ਕੀ ਨਾਮ ਆ? ਹਾਂਜੀ।
ਹਾਂਜੀ।
ਅੱਜ ਬਰਾਤ ਹੈ। ਹਾਂਜੀ।
ਮੇਰਾ ਨਾਮ ਸਤਨਾਮ ਸਿੰਘ ਜੀ, ਪਿੰਡ ਮੇਰਾ ਸਾਰਜੂੜ ਹੈ ਜੀ।
ਹਾਂਜੀ।
ਆਪਾਂ ਜੱਦੀ ਪਰਿਵਾਰ ਤੋਂ ਪਹਿਲਾਂ ਹਵਾਈ ਜਹਾਜ਼ ਊਠਾਂ ਤੇ ਆਉਂਦੇ ਰਹੇ ਜੀ, ਤੇ ਹੁਣ ਗੱਡੀਆਂ ਚੱਲ ਪਈਆਂ ਜੀ, ਉਹਨਾਂ ਨੂੰ ਸ਼ੌਂਕ ਫੇਰ ਜਾਪਿਆ, ਹਾਥੀਆਂ ਊਠਾਂ ਤੇ ਆਉਣ ਲੱਗ ਪਏ ਜੀ।
ਹਾਂ।
ਆਪਾਂ ਅੱਜ ਆਪਣਾ ਸ਼ੌਂਕ ਪੂਰਾ ਕਰਦੇ ਆ।
ਅੱਜ ਕਿਵੇਂ ਦਾ ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ ਵਿਲੱਖਣ?
ਬਹੁਤ ਵਧੀਆ ਜੀ, ਬਹੁਤ ਵਧੀਆ ਹੋ ਰਿਹਾ ਜੀ।
ਹਾਂ।
ਤੇ ਹਾਂਜੀ, ਅੱਜ ਨਾਲੇ ਪਿੰਡ ਛੀਨਾ ਛੀਨਾ ਕਰਮ ਸਿੰਘ ਛੀਨਾ ਆਏ ਆ ਜੀ।
ਹਾਂਜੀ। ਠੀਕ। ਅੱਛਾ। ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਚਾਹੋਗੇ ਅੱਜ ਊਠਾਂ ਤੇ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਮੇਰਾ ਸਾਰਜੂਰ ਹੈ ਜੀ। ਬਹੁਤ ਬਹੁਤ ਵਧੀਆ, ਮੈਨੂੰ ਅੱਜ ਖੁਸ਼ੀ ਹੈ, ਮੈਂ ਆਪਣੀ ਬਰਾਤ ਊਠਾਂ ਤੇ ਲੈ ਕੇ ਆਇਆ। ਪਹਿਲਾਂ ਗੱਡੀਆਂ ਚੱਲਦੀਆਂ ਰਹੀਆਂ, ਪਹਿਲਾਂ ਸਾਡਾ ਰਿਵਾਜ ਹੀ ਪਹਿਲਾਂ ਚੱਲਦਾ ਰਿਹਾ ਜੀ, ਮਹਾਰਾਜ ਮਹਾਰਾਜ ਜੀ ਦੇ ਸਿੰਘ ਦੇ।
ਹਾਂ।
ਠੀਕ ਹੈ ਜੀ, ਆਉਂਦੇ ਰਹੇ ਆ ਜੀ। ਪਹਿਲਾਂ ਗੱਡੀਆਂ ਚੱਲ ਪਈਆਂ ਹੁਣ ਜੀ, ਹੁਣ ਆਪਾਂ ਫੇਰ ਆਪਣਾ ਪੁਰਾਣਾ ਰਿਵਾਜ ਊਠਾਂ ਤੇ ਹਾਥੀਆਂ ਤੇ ਆਏ ਆ ਜੀ।
ਹਾਂ, ਠੀਕ ਹੈ। ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।